Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਸੋ ਭਾਰਤ ਦੇ ਵੱਲੋਂ ਪਹਿਲਗਾਮ ਹਮਲੇ ਦਾ ਜੋ pakistan ਤੋਂ ਬਦਲਾ ਲਿਆ ਗਿਆ, ਉਸ ਦੇ ਵਿੱਚ ਦੱਸ ਦਈਏ ਕਿ ਭਾਰਤ ਦੇ ਸਭ ਤੋਂ ਵੱਡੇ ਦੁਸ਼ਮਣ ਦੇ ਘਰ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ, ਉਸ ਦੇ ਸਾਰੇ ਟੱਬਰ ਨੂੰ ਉਜਾੜ ਕੇ ਰੱਖ ਦਿੱਤਾ ਹੈ ਭਾਰਤ ਨੇ। ਜੀ ਹਾਂ, ਦੱਸ ਦਈਏ ਕਿ ਮਸੂਦ ਅਜ਼ਹਰ ਜਿਹੜਾ ਹਮੇਸ਼ਾ ਭਾਰਤ ਨੂੰ ਅੱਖਾਂ ਵਿਖਾਉਂਦਾ ਸੀ, ਭਾਰਤ ਦਾ ਦੁਸ਼ਮਣ ਕਹਿਲਾਉਂਦਾ ਸੀ, ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਘੂਰ ਕੇ ਵੇਖਿਆ ਜਾਂਦਾ ਸੀ, ਉਸ ਦੇ ਪਰਿਵਾਰ ਨੂੰ ਜੜ ਤੋਂ ਖਤਮ ਕਰਕੇ ਰੱਖ ਦਿੱਤਾ, ਉਸ ਦੇ ਟਿਕਾਣਿਆਂ ਨੂੰ ਪੂਰੀ ਤਰ੍ਹਾਂ ਉਖੇੜ ਕੇ ਰੱਖ ਦਿੱਤਾ ਹੈ ਭਾਰਤੀ ਫੌਜ ਨੇ। ਇਸ ਦੇ ਵਿੱਚ ਦੱਸ ਦਈਏ ਕਿ ਅਜਿਹੇ ਹੰਝੂ ਉਸ ਦੇ ਕਢਾਏ ਨੇ, ਜਿਸ ਤੋਂ ਬਾਅਦ ਮਸੂਦ ਅਜ਼ਹਰ ਦਾ ਇਹ ਬਿਆਨ ਸਾਹਮਣੇ ਆਇਆ ਕਿ ਇਸ ਹਮਲੇ ਦੇ ਵਿੱਚ ਮੈਂ ਵੀ ਮਾਰਿਆ ਜਾਂਦਾ ਤਾਂ ਚੰਗਾ ਹੁੰਦਾ। ਸੋ ਤੁਸੀਂ ਵੇਖੋ ਕਿ ਭਾਰਤੀ ਫੌਜ ਨੇ ਅਜਿਹੇ ਟਿਕਾਣਿਆਂ ਨੂੰ ਜਿਹੜਾ ਚੁਣਿਆ ਜਿਸ ਦੇ ਵਿੱਚ ਜਿਹੜੇ ਭਾਰਤ ਨੂੰ ਅੱਖਾਂ ਵਿਖਾਉਂਦੇ ਸਨ, ਜਿਹੜੇ ਭਾਰਤ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਦੱਸਦੇ ਸਨ ਤੇ ਭਾਰਤ ਦੇ ਵੀ ਉਹ ਵੱਡੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੁਸ਼ਮਣ ਸੀ। ਤੇ ਮਸੂਦ ਅਜ਼ਹਰ ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਘੂਰ ਕੇ ਵੇਖਿਆ ਜਾਂਦਾ ਸੀ, ਦਬਕੇ ਜਿਹੜੇ ਨੇ ਉਸ ਦੇ ਵੱਲੋਂ ਲਗਾਤਾਰ ਮਾਰੇ ਜਾਂਦੇ ਸਨ ਤੇ ਉਸੇ ਦਾ ਜਵਾਬ ਮੂੰਹ ਤੋੜ ਕੇ ਭਾਰਤੀ ਫੌਜਾਂ ਦੇ ਵੱਲੋਂ ਦਿੱਤਾ ਗਿਆ। pakistan ਦੇ ਅੰਦਰ ਐਂਟਰ ਹੋ ਕੇ, pakistan ਦੇ ਘਰ ਦੇ ਵਿੱਚੋਂ ਦਾਖਲ ਹੋ ਕੇ ਇਹ ਕਹਿ ਸਕਦੇ ਆ ਕਿ ਇਹਨਾਂ ਅੱਤਵਾਦੀਆਂ ਦੇ ਗੋਡੇ ਜਿਹੜੇ ਟਿਕਵਾ ਦਿੱਤੇ ਨੇ ਭਾਰਤੀ ਫੌਜ ਨੇ, ਜਿਸ ਦੇ ਵਿੱਚ ਮਸੂਦ ਅਜ਼ਹਰ ਦੇ ਪਰਿਵਾਰ ਦੇ 10 ਜੀ ਜਿਹੜੇ ਨੇ ਉਹਨਾਂ ਨੂੰ ਮਾਰ ਮੁਕਾਇਆ। ਅਸਲ ਦੇ ਵਿੱਚ ਦੱਸ ਦਈਏ ਕਿ ਭਾਰਤ ਦੇ ਵੱਲੋਂ 9 ਟਿਕਾਣਿਆਂ ਦੇ ਉੱਤੇ ਅੱਤਵਾਦੀਆਂ ਦੇ ਜਿਹੜੇ 9 ਟਿਕਾਣੇ ਸੀ ਉਹਨਾਂ ਨੂੰ ਜਿਹੜਾ ਢਹਿ ਢੇਰੀ ਕੀਤਾ ਗਿਆ, ਤਬਾਹ ਕਰਕੇ ਰੱਖ ਦਿੱਤਾ। ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਸੀ, ਭਾਰਤ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਜਿਨ੍ਹਾਂ ਦੇ ਵੱਲੋਂ ਵੀ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਇਸ ਸਾਜ਼ਿਸ਼ ਨੂੰ ਘੜਿਆ ਗਿਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਮਿੱਟੀ ਦੇ ਵਿੱਚ ਮਿਲਾ ਕੇ ਭਾਰਤ ਇਹਨਾਂ ਨੂੰ ਰੱਖ ਦੇਵੇਗਾ। ਤੇ ਹੁਣ ਚੁਣ ਚੁਣ ਕੇ ਭਾਰਤ ਦੇ ਵੱਲੋਂ ਇਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਜਿਹੜਾ ਉਧੇੜ ਕੇ ਜਿਹੜਾ ਰੱਖ ਦਿੱਤਾ ਹੈ, ਉਖਾੜ ਕੇ ਰੱਖ ਦਿੱਤਾ ਹੈ। ਤੁਸੀਂ ਤਸਵੀਰਾਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਭਾਰਤ ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕੋਟਲੀ, ਮੁਜ਼ੱਫਰਾਬਾਦ, ਸਿਆਲਕੋਟ, ਮੁਰੀਦਕੇ ਅਤੇ ਨਾਲ ਹੀ ਬਹਾਵਲਪੁਰ, ਬਰਨਾਲਾ, 13 ਕਲਾਂ ਦੇ ਵਿੱਚ ਇਹ ਸਭ ਤੋਂ ਵੱਡੇ ਹਮਲੇ ਜਿਹੜੇ ਨੇ ਭਾਰਤੀ ਫੌਜ ਦੇ ਵੱਲੋਂ ਕੀਤੇ ਗਏ। ਅਜਿਹਾ ਜਵਾਬ ਦਿੱਤਾ ਗਿਆ ਕਿ pakistan ਦੇ ਗੋਡੇ ਜਿਹੜੇ ਲੱਗ ਜਾਂਦੇ ਨੇ। ਲਗਾਤਾਰ ਮੰਤਰੀਆਂ ਦੇ ਹਾਲਾਂਕਿ ਬਿਆਨ ਸਾਹਮਣੇ ਆ ਰਹੇ ਨੇ, ਭਾਰਤੀ ਫੌਜ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, action ਨੂੰ ਲੈ ਕੇ ਭਾਰਤੀ ਫੌਜ ਨੂੰ ਖੁੱਲ੍ਹ ਦਿੱਤੀ ਗਈ ਆ। ਪਰ ਪਹਿਲਾਂ ਹੀ ਪਹਿਲਗਾਮ ਹਮਲਾ ਜਦੋਂ ਹੋਇਆ, ਪੂਰੀ ਦੁਨੀਆ ਭਰ ਦਾ ਜਿਹੜਾ ਖੂਨ ਖੋਲ ਉੱਠਿਆ ਸੀ ਕਿ ਇਹਨਾਂ ਮਾਸੂਮਾਂ ਦਾ ਕੀ ਕਸੂਰ ਸੀ, ਜਿਨ੍ਹਾਂ 26 ਮਾਸੂਮਾਂ ਨੂੰ ਜਿਹੜੇ ਸੈਲਾਨੀ ਸਨ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸੇ ਤੋਂ ਬਾਅਦ ਜੇਕਰ ਪੀਐਮ ਮੋਦੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਕਿ ਇਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਅਜਿਹੀ ਇਹਨਾਂ ਨੂੰ ਸਜ਼ਾ ਦੇਵਾਂਗੇ ਕਿ ਇਹਨਾਂ ਦੀ ਸੋਚ ਤੋਂ ਪਰੇ ਦੀ ਉਹ ਸਜ਼ਾ ਹੋਏਗੀ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਮਿੱਟੀ ਦੇ ਵਿੱਚ ਮਿਲਾ ਦੇਵਾਂਗੇ।
ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿਹਾ ਗਿਆ ਕਿ ਇਸ ਨੂੰ ਲੜਾਈ ਨੂੰ ਜਿਹੜਾ ਅੰਤਿਮ ਪ੍ਰਕਿਰਿਆ ਨਾ ਸਮਝਿਆ ਜਾਵੇ, ਭਾਰਤ ਜ਼ਰੂਰ ਜਿਹੜਾ ਜਵਾਬ ਦੇਵੇਗਾ। ਰਾਜਨਾਥ ਸਿੰਘ ਹੋਰਾਂ ਦੇ ਵੱਲੋਂ, ਜੋ ਰੱਖਿਆ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀ ਕਾਰਵਾਈ ਕੀਤੀ ਜਾਏਗੀ ਜਿਸ ਦੇ ਬਾਰੇ pakistan ਦੇ ਵੱਲੋਂ ਸੋਚਿਆ ਵੀ ਨਹੀਂ ਗਿਆ ਹੋਵੇਗਾ। ਤੇ ਪਾਕਿਸਤਾਨੀ ਚੰਗੀ ਤਰ੍ਹਾਂ, ਹਰ ਕੋਈ ਪੀਐਮ ਮੋਦੀ ਨੂੰ ਜਾਣਦਾ ਹੈ ਕਿ ਇਹ ਚੰਗੀ ਤਰ੍ਹਾਂ ਜਵਾਬ ਦੇਣਾ ਜਾਣਦੇ ਨੇ। ਇਹ ਮੋਦੀ ਦੀ ਸਰਕਾਰ ਹੀ ਅੱਤਵਾਦੀਆਂ ਨੂੰ ਬਖਸ਼ੇਗੀ ਨਹੀਂ, ਜਿਸ ਦਾ ਨਤੀਜਾ 1:30 ਵਜੇ ਦੇ ਕਰੀਬ ਦੇਖਣ ਨੂੰ ਮਿਲਿਆ, ਜਦੋਂ ਭਾਰਤੀ ਫੌਜਾਂ ਦੇ ਵੱਲੋਂ pakistan ਦੇ ਘਰ ਦੇ ਅੰਦਰ ਜਾ ਕੇ ਜਿਹੜਾ ਹਮਲਾ ਕੀਤਾ ਗਿਆ। ਤੇ ਹੁਣ ਉਹ ਦੁਸ਼ਮਣ ਜੋ ਭਾਰਤ ਦਾ ਸਭ ਤੋਂ ਵੱਡਾ ਦੁਸ਼ਮਣ ਮੰਨਿਆ ਜਾਂਦਾ ਸੀ, ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਘੂਰ ਕੇ ਵੇਖਿਆ ਜਾਂਦਾ ਸੀ, ਮਸੂਦ ਅਜ਼ਹਰ, ਜਿਸ ਦੇ ਘਰ ਨੂੰ ਉਜਾੜ ਕੇ ਰੱਖ ਦਿੱਤਾ ਹੈ, ਪਰਿਵਾਰ ਦੇ 10 ਜੀ ਜਿਹੜੇ ਨੇ ਉਹਨਾਂ ਨੂੰ ਜੜੋਂ ਮੁਕਾ ਦਿੱਤਾ ਹੈ, ਯਾਨੀ ਕਿ ਜਾਨੋਂ ਮਾਰ ਮੁਕਾਇਆ, ਜੋ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦਾ ਬਿਆਨ ਇਹ ਸਾਹਮਣੇ ਆਉਂਦਾ ਕਿ ਅੱਥਰੂ ਕਢਾ ਕੇ ਰੱਖ ਦਿੱਤੇ ਨੇ ਇਸ ਦੇ, ਜਿਹੜਾ ਭਾਰਤ ਨੂੰ ਅੱਖਾਂ ਵਿਖਾਉਂਦਾ ਸੀ। ਤੇ ਹੁਣ ਜਿੱਥੇ ਕਹਿੰਦਾ ਸੀ ਕਿ ਅਸੀਂ ਭਾਰਤ ਨੂੰ ਉਡਾ ਦਿਆਂਗੇ, ਤੇ ਉੱਥੇ ਉਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਮੇਰੇ ਪਰਿਵਾਰ ਨੂੰ ਜਿਸ ਤਰੀਕੇ ਦੇ ਨਾਲ ਖਤਮ ਕੀਤਾ, ਮੈਨੂੰ ਵੀ ਮਾਰ ਮੁਕਾਉਣੇ।